ਫਰੀਦਕੋਟ ਦੀ ਪੁਲਿਸ ਵੱਲੋਂ ਨਜਾਇਜ਼ ਸ਼ਰਾਬ ਦੀਆਂ 100 ਪੇਟੀਆਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ 65 ਅੰਗਰੇਜ਼ੀ ਅਤੇ 35 ਦੇਸੀ ਸ਼ਰਾਬ ਬਰਾਮਦ ਕੀਤੀ ਗਈ। ਇਹ ਪਿੰਡ ਰਾਈਆਂ ਵਾਲੇ ਚੋਂ ਬਰਾਮਦ ਕੀਤੀ ਗਈ। ਦੋਸ਼ੀ ਫਰਾਰ ਹੈ। ਤੁਸੀਂ ਦੇਖ ਰਹੇ ਹੋ KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਕਿੰਨੀ ਮਾਤਰਾ 'ਚ ਪਕੜੀ ਗਈ, ਕਿੱਥੋਂ ਪਕੜੀ ਗਈ ਸਰ?
ਇਹ ਸਾਡੇ ਪਿੰਡ ਰਾਈਆਂ ਵਾਲਾ ਜਿਹੜਾ ਸਦਰ ਫਰੀਦਕੋਟ ਦਾ ਪਿੰਡ ਹੈ ਤੇ ਸਾਡੇ ਇੱਕ ਚੌਂਕੀ ਇੰਚਾਰਜ ਏਐਸਆਈ ਸੁਖਿੰਦਰ ਸਿੰਘ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਪਿੰਡ ਦੇ ਵਿੱਚ ਇੱਕ ਜਗਸੀਰ ਸਿੰਘ ਸ਼ੇਰਾ ਪੁੱਤਰ ਅਮਰ ਸਿੰਘ ਵਾਸੀ ਦਾ ਇੱਕ ਪੁਰਾਣਾ ਘਰ ਹੈ, ਜਿਹੜਾ ਕਾਫੀ ਮਾੜੀ ਹਾਲਤ ਵਿੱਚ ਬਣਿਆ ਹੋਇਆ ਸੀਗਾ ਤੇ ਉਸ ਦੇ ਵਿੱਚ ਜਿਹੜਾ ਇੱਕ ਸਾਜਨ ਜਸਵਿੰਦਰ ਸਿੰਘ ਵਾਸੀ ਰਾਈਆਂ ਵਾਲਾ ਦਾ ਰਹਿਣ ਵਾਲਾ ਜੇ ਸਾਜਨ ਹੈ, ਉਹਦੇ ਉਸ ਘਰ ਦੇ ਵਿੱਚ ਜਿਹੜੀ ਇਨਲੀਗਲ ਸ਼ਰਾਬ ਲੁਕਾ ਛੁਪਾ ਕੇ ਰੱਖੀ ਹੋਈ ਸੀ। ਜਦੋਂ ਚੌਂਕੀ ਇੰਚਾਰਜ ਉੱਥੇ ਪਹੁੰਚੇ, ਰੇਡ ਕੀਤੀ ਗਈ ਤਾਂ ਉੱਥੇ ਸਾਨੂੰ 100 ਦੇ ਕਰੀਬ ਪੇਟੀਆਂ ਜਿਹੜੀਆਂ ਉੱਥੇ ਬਰਾਮਦ ਹੋਈਆਂ, ਜਿਸ ਵਿੱਚ 65 ਇੰਗਲਿਸ਼ ਸੀ ਸ਼ਰਾਬ ਦੀਆਂ ਪੇਟੀਆਂ ਤੇ ਜਿਹੜੀਆਂ 35 ਸੀ ਉਹ ਦੇਸੀ ਸੋਫੀਆ ਸ਼ਰਾਬ ਮਿਲੀ ਤੇ ਜਿਸ ਤੇ ਮੁਕੱਦਮਾ ਨੰਬਰ ਅਸੀਂ 74 ਐਕਸਾਈਜ਼ ਐਕਟ ਤਹਿਤ ਸਦਰ ਥਾਣੇ 'ਚ ਦਰਜ ਕੀਤਾ ਗਿਆ।
ਇਹ ਕਿਹੜੀ ਸ਼ਰਾਬ ਆ ਸਰ, ਕਿਉਂ ਬੈਨ ਹੈ ਜੀ?
ਇਹ ਸਮਗਲਡ ਕਰਕੇ ਸ਼ਰਾਬ ਇੱਥੇ ਲਿਆ ਕੇ ਲੁਕਾ ਛੁਪਾ ਕੇ ਰੱਖੀ ਹੋਈ ਸੀ, ਕਿਉਂਕਿ ਇਹ ਤਾਂ ਜਦੋਂ ਹੁਣ ਜਿਹੜਾ ਦੋਸ਼ੀ ਉੱਥੋਂ ਦਾ ਮੇਨ ਸਾਜਨ ਸੀ, ਇਹ ਭੱਜਣ 'ਚ ਫਰਾਰ ਹੋ ਗਿਆ ਸੀਗਾ ਤੇ ਜਦੋਂ ਇਸ ਦੀ ਹੁਣ ਗ੍ਰਿਫਤਾਰੀ ਹੋਏਗੀ, ਉਸ ਤੋਂ ਪਤਾ ਕਰਨ ਲੱਗਾਂਗੇ ਵੀ ਇਹ ਸ਼ਰਾਬ ਕਿੱਥੋਂ ਲੈ ਕੇ ਆਏ ਸੀ ਤੇ ਇਹਨਾਂ ਦਾ ਅੱਗੇ ਇੰਨੀ ਮਾਤਰਾ 'ਚ ਕਿੱਥੋਂ ਸ਼ਰਾਬ ਆਈ ਹੈ ਤੇ ਅੱਗੇ ਕੀ ਲੋਕਲ ਲੈਵਲ ਤੇ ਸਪਲਾਈ ਕਰਦੇ ਜਾਂ ਅੱਗੇ ਹੋਰ ਪਾਸੇ ਵੀ ਭੇਜਦੇ ਸੀ।
ਦੋਵਾਂ ਦੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ?
ਹਾਂ, ਜਿਹੜਾ ਸਾਜਨ ਹੈ ਜਿਹੜਾ ਰਾਈਆਂ ਵਾਲਾ ਦਾ, ਇਹਦੇ ਤੇ ਇੱਕ ਐਨਡੀ ਦਾ ਮੁਕੱਦਮਾ ਪਹਿਲਾਂ ਦਰਜ ਹੈ।
ਸਰ, ਇਹਦੇ 'ਚ ਕੋਈ ਗ੍ਰਿਫਤਾਰੀ ਹੋਈ ਹੈ ਇਹਦੇ 'ਚ?
ਨਹੀਂ, ਗ੍ਰਿਫਤਾਰੀ ਨਹੀਂ ਹੋਈ। ਜੇ ਕੋਈ ਸਿਰਫ ਸਾਨੂੰ ਉੱਥੇ ਜਿਹੜੇ ਉਸ ਘਰ ਦੇ ਵਿੱਚੋਂ ਸ਼ਰਾਬ ਹੀ ਮਿਲੀ ਤੇ ਜਿਸ ਤੇ ਜਿਹੜਾ ਦੋਨੋਂ ਹੀ ਦੋਸ਼ੀ ਫਰਾਰ ਨੇ।